ਆ ਫੜ ਲਓ ਭੂੰਡ ਦੀਆਂ ਲੱਤਾਂ ਕਹਿਣ ਵਾਲੇ ਦੀ ਤੁਹਾਡੇ ਤੋਂ ਲੱਤ ਫੜੀ ਨਹੀਂ ਗਈ, ਪਰ ਤੁਸੀਂ ਉਹਦੀਆਂ ਲੱਤਾਂ ਨੂੰ ਪਏ ਕਿਉਂ ਯਾਰ? ਇੱਕ ਵਾਰੀ ਦੱਸ ਤਾਂ ਦਿਓ। ਜਿਹੜਾ ਬੰਦਾ ਪੰਜਾਬ, ਪੰਜਾਬੀ, ਪੰਜਾਬੀਅਤ, ਪੱਗ ਤੇ ਪਹਿਰਾਵੇ ਨੂੰ ਸਾਡੇ ਨੂੰ ਪੂਰੀ ਦੁਨੀਆ ਦੇ ਵਿੱਚ ਕੀ ਆ ਲੈ ਕੇ ਜਾ ਰਿਹਾ, ਤੁਸੀਂ ਉਹ ਬੰਦੇ ਦੀ ਲੱਤ ਖਿੱਚਣ ਨੂੰ ਫਿਰਦੇ ਹੋ। ਮਾੜੀ ਮੋਟੀ ਸ਼ਰਮ ਕਰ ਲਓ ਯਾਰ। ਜੇ ਤੁਸੀਂ ਦਿਲਜੀਤ ਦੀ ਘੋੜੀ ਨਿਭਾਉਂਗੇ, ਫਿਰ 14 ਨਵੰਬਰ ਨੂੰ ਫਿਰ ਦਿੱਲੀ ਤਾਂ ਜ਼ਰੂਰ ਆਉਂਗੇ ਨਾ। ਆਹ ਇਨਸਾਫ ਮਾਰਚ ਚੱਲਿਆ ਦਿੱਲੀ ਨੂੰ, ਦੇਖਦੇ ਆ ਕਿੰਨੇ ਕੁ ਉਹਨਾਂ ਚੋਂ ਆਉਣਗੇ ਜਿਹੜੇ ਅੱਜ ਦਿਲਜੀਤ ਦੀਆਂ ਲੱਤਾਂ ਖਿੱਚੀ ਜਾਂਦੇ ਆ। ਇਨਸਾਫ ਕਿਹਨਾਂ ਦਾ? ਜਿਨ੍ਹਾਂ ਨੇ ਅਸਲ ਦੇ ਵਿੱਚ ਦਿੱਲੀ ਦੰਗਿਆਂ ਦਾ ਬਦਲਾ ਲੈਣ ਖਾਤਰ ਸਾਰੀਆਂ ਜ਼ਿੰਦਗੀਆਂ ਜੇਲ੍ਹਾਂ ਦੇ ਵਿੱਚ ਗਾਲਤੀਆਂ। ਦੇਖ ਲਾਂਗੇ ਤੁਹਾਡੇ ਚੋਂ ਕਿੰਨੇ ਕੁ ਆਉਂਦੇ ਆ। ਇਹ ਬੰਦਾ ਪੰਜਾਬ ਦੇ 84 ਦੇ ਦਰਦ ਦੇ ਉੱਤੇ ਇਹ ਤੋਂ ਪਹਿਲਾਂ ਦੋ ਫਿਲਮਾਂ ਬਣਾ ਚੁੱਕਿਆ। ਪੰਜਾਬ 1984 ਚ ਉਹਨੇ ਪੰਜਾਬ ਦੇ ਪੁੱਤਾਂ ਨੇ ਕਿਵੇਂ ਕੋਹ ਕੋਹ ਕੇ ਮਾਰੇ ਆ, ਉਹਦੀ ਅਸਲੀਅਤ ਬਿਆਨ ਕੀਤੀ ਆ। ਤੇ ਉਸ ਤੋਂ ਬਾਅਦ ਜੋਗੀ ਫਿਲਮ ਦੇ ਵਿੱਚ ਜੋ ਦਿੱਲੀ ਦੇ ਦੰਗੇ ਉਸ ਬੰਦੇ ਨੇ ਕੀ ਆ ਪੇਸ਼ ਕੀਤੇ ਆ ਤੇ ਜੋ ਕਿਰਦਾਰ ਨਿਭਾਇਆ, ਹੈ ਕਿਸੇ ਦੀ ਹਿੰਮਤ ਉਹ ਕਿਰਦਾਰ ਕਰਨ ਦੀ? ਪਰ ਤੁਸੀਂ ਯਾਰ ਸ਼ਰਮ ਹੀ ਲਾਹ ਰੱਖੀ ਆ। ਉਹ ਬੰਦੇ ਨੂੰ ਭੰਡਣ ਵਾਲੇ ਬੰਦਿਆਂ ਦੀ ਮਾਨਸਿਕਤਾ ਕਿਹੜੀ ਆ, ਮੈਂ ਤਾਂ ਉਹਦੇ ਤੇ ਹੈਰਾਨ ਆ। ਹੁਣ ਮਸਲਾ ਕੀ ਆ? ਕਹਿੰਦੇ ਜੀ ਜਾ ਕੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਤੇ। ਓਏ ਜਿਹੜਾ ਬੰਦਾ ਸਾਡੇ ਨੈਰੇਟਿਵ ਨੂੰ ਪੂਰੀ ਦੁਨੀਆ ਦੇ ਵਿੱਚ ਕੱਲਾ ਬੰਦਾ ਕਾਊਂਟਰ ਕਰ ਰਿਹਾ, ਪੂਰੇ ਪੰਜਾਬ ਦੇ ਨੈਰੇਟਿਵ ਨੂੰ, ਸਾਨੂੰ ਦਿਖਾਇਆ ਕੀ ਗਿਆ ਅੱਜ ਤੱਕ? ਸਾਨੂੰ ਮਜ਼ਾਕ ਦਾ ਪਾਤਰ ਬਣਾਇਆ ਗਿਆ ਫਿਲਮਾਂ ਦੇ ਵਿੱਚ। ਅਕਸ਼ੇ ਕੁਮਾਰ ਵਰਗੇ ਸਾਡਾ ਮਜ਼ਾਕ ਉਡਾਉਂਦੇ ਰਹੇ ਨੇ। ਸਾਡਾ ਕੀ ਆ ਪੂਰੇ ਪੰਜਾਬ ਦਾ, ਪੂਰੇ ਮੁਲਕ ਦੇ ਵਿੱਚ ਅਕਸ ਕੀ ਪੇਸ਼ ਕੀਤਾ ਗਿਆ ਵੀ ਅਸੀਂ ਵੱਖਵਾਦੀ ਆਂ, ਅਸੀਂ ਅੱਤਵਾਦੀ ਆਂ। ਪਰ ਜੋ ਤਹਿਜੀਬ, ਜੋ ਸਲੀਕਾ ਦਿਲਜੀਤ ਪੇਸ਼ ਕਰ ਰਿਹਾ ਨਾ ਪੂਰੀ ਦੁਨੀਆ ਦੇ ਵੱਡੇ ਵੱਡੇ ਮੰਚਾਂ ਦੇ ਉੱਤੇ, ਉਹ ਸਾਡੇ ਨੈਰੇਟਿਵ ਨੂੰ, ਪੰਜਾਬ ਦੇ ਨੈਰੇਟਿਵ ਨੂੰ ਲੈ ਕੇ ਜਾ ਰਿਹਾ ਤੇ ਸਾਡੀ ਉਹ ਛਵੀ ਨੂੰ, ਉਸ ਨੈਰੇਟਿਵ ਨੂੰ ਤੋੜ ਰਿਹਾ। ਸਾਡੇ ਤੋਂ ਸ਼ਾਇਦ ਉਹ ਹਜਮ ਨਹੀਂ ਹੁੰਦੀ। ਅਸੀਂ ਭਕਾਈ ਮਾਰਨੋਂ ਨਹੀਂ ਹਟਦੇ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਤੁਹਾਡੀ ਗੱਲ ਸੁਣਦਾ ਕੌਣ ਆ ਯਾਰ? ਅਸੀਂ ਤਾਂ ਪੰਜਾਬੀ 'ਚ ਗੱਲ ਕਰਦੇ ਤੇ ਪੰਜਾਬ ਦੇ ਵੀ ਪੂਰੇ ਬੰਦੇ ਨਹੀਂ ਸੁਣਦੇ ਹੋਣੇ, ਪਰ ਦਿਲਜੀਤ ਜਿਹੜੀ ਗੱਲ ਕਰਦਾ ਨਾ, ਉਸ ਗੱਲ ਨੂੰ ਗੋਰੇ ਵੀ ਟਰਾਂਸਲੇਟ ਕਰ ਕਰ ਸੁਣਦੇ ਆ ਵੀ ਸਾਨੂੰ ਕੀ ਆ ਸਮਝ ਆ ਜੇ ਯਾਰ, ਇਹ ਬੰਦਾ ਕਹਿੰਦਾ ਕੀ ਹੈ, ਇਹ ਸੋਹਣਾ ਸਰਦਾਰ। ਉਹ ਐਪੀਸੋਡ ਅਜੇ ਟੈਲੀਕਾਸਟ ਵੀ ਨਹੀਂ ਹੋਇਆ ਸੀ ਜਿਹਦੀ ਵਿਰੋਧਤਾ ਕਰਨੀ ਸ਼ੁਰੂ ਕਰਤੀ ਸੀ, ਤੇ ਜਦੋਂ ਮੈਂ ਕਹਿੰਦਾ ਪੂਰਾ ਐਪੀਸੋਡ ਦੇਖਿਆ ਤਾਂ ਮੈਂ ਕਹਿੰਦਾ ਅੰਦਰੋਂ ਵੀ ਕੀ ਆ ਸੇਕ ਨਿਕਲਿਆ। ਪੰਜਾਬ ਦੇ ਦਰਦ ਨੂੰ ਜਿਹੜਾ ਹੁਣ ਹੜ੍ਹਾਂ 'ਚ ਹੋਇਆ, ਉਸ ਦਰਦ ਨੂੰ ਉਹ ਬੰਦਾ ਦੁਨੀਆ ਦੇ ਸਭ ਤੋਂ ਵੱਡੇ ਮੰਚ ਤੇ ਲੈ ਕੇ ਪੇਸ਼ ਕੀਤਾ ਉਹਨੇ, ਸਾਡੇ ਮੁਲਕ ਦੇ ਸਭ ਤੋਂ ਵੱਡੇ ਮੰਚ ਤੇ। ਮੈਨੂੰ ਐਂ ਦੱਸੋ, ਕਿਹੜੇ ਨੈਸ਼ਨਲ ਮੀਡੀਆ ਨੇ ਤੁਹਾਡੀ ਗੱਲ ਕੀਤੀ ਆ? ਉਹ ਰਵੀਸ਼ ਕੁਮਾਰ ਤੋਂ ਬਿਨਾਂ ਚੰਦ ਕੁ ਚੈਨਲ ਹੋਣਗੇ ਜਿਹੜੇ ਕੀ ਆ ਸਾਡੇ ਦਰਦ ਨੂੰ ਕੀ ਆ ਲੈ ਕੇ ਗਏ ਆ। ਤੇ ਉਸ ਨੇ ਸਭ ਤੋਂ ਵੱਡੇ ਮੰਚ ਦੇ ਉੱਤੇ ਕਿਹਾ ਕਿ ਜਦੋਂ ਅਮਿਤਾਭ ਬੱਚਨ ਕਹਿੰਦਾ ਕੀ ਆ ਤੁਹਾਡੇ ਕਹਿੰਦਾ ਹੜ੍ਹ ਇੰਨੇ ਸਾਲਾਂ ਬਾਅਦ ਕਹਿੰਦਾ ਆਏ ਆ, ਉਹ ਕਹਿੰਦਾ ਸਾਡੇ ਨਾਲ ਤਾਂ ਇਹ ਹੁੰਦੀ ਰਹਿੰਦੀ ਆ। ਮਤਲਬ ਕੀ ਹੈ ਕਿ ਹਰ ਵਾਰ ਸਾਡੇ ਨੂੰ ਹੜ੍ਹਾਂ ਦੀ ਮਾਰ ਜਾਣ ਬੁੱਝ ਕੇ ਪਾਈ ਜਾਂਦੀ ਆ। ਉਹਨੇ ਪੇਸ਼ ਕੀਤੀ ਇਹ ਗੱਲ ਅੱਖ 'ਚ ਅੱਖ ਪਾ ਕੇ। ਇਹ ਉਹੀ ਦਿਲਜੀਤ ਆ ਜਿਹੜਾ ਥੋੜ੍ਹਾ ਸਮਾਂ ਪਹਿਲਾਂ ਅਮਿਤਾਭ ਬੱਚਨ ਕੱਲਾ ਨਹੀਂ, ਹੋਰ ਵੀ ਸੱਤ ਅੱਠ ਸੈਲੀਬ੍ਰਿਟੀਜ਼ ਬੈਠੀਆਂ ਸੀ, ਸਾਰੇ ਕੀ ਆ ਟੇਬਲ ਦੇ ਉੱਤੇ ਬੈਠਦੇ ਤੇ ਉੱਥੇ ਬੈਠ ਕੇ ਉਹ ਕਹਿੰਦਾ ਕਿ ਦਿੱਲੀ 'ਚ ਜੋ ਹੋਇਆ ਗਲਤ ਹੋਇਆ। ਰਣਬੀਰ ਕਪੂਰ ਵਰਗੇ ਵੀ ਉੱਥੇ ਬੈਠੇ ਸੀ। ਬਾਕੀ KBC ਜਿਹੜੀ ਉਹਨੇ ਗੱਲ ਕਹੀ ਨਾ, ਜਦੋਂ ਉਹਨੂੰ ਕਿਸੇ ਨੇ ਗੀਤ ਦੀ ਫਰਮਾਇਸ਼ ਕੀਤੀ ਤਾਂ ਉਹ ਕਹਿੰਦਾ ਯਾਰ ਮੈਥੋਂ ਜੋ ਕੁਝ ਕੀ ਆ ਅੱਜ ਕਰਵਾਉਣਾ ਕਰਵਾ ਲਓ, ਚਾਹੇ ਗਵਾ ਲਓ, ਚਾਹੇ ਨਚਾ ਲਓ, ਅੱਜ ਪੰਜਾਬ ਖਾਤਰ ਆਇਆ। ਤੇ ਉਹ ਬੰਦੇ ਨੇ ਪੰਜਾਬ ਦੇ ਇੰਟੈਲੈਕਟ ਦਾ ਵੀ ਕੀ ਆ ਸਬੂਤ ਦਿੱਤਾ, 50 ਲੱਖ ਰੁਪਈਆ ਜਿੱਤਿਆ, ਹਰ ਸਵਾਲ ਦਾ ਜਵਾਬ ਦਿੱਤਾ। ਜਿੱਥੇ ਦੋ ਲਾਈਫ ਲਾਈਨਸ ਵੀ ਵਰਤੀਆਂ ਨੇ ਨਾ ਉਹਨੇ, ਉਹਨਾਂ ਦੋਨਾਂ ਸਵਾਲਾਂ ਦੇ ਜਵਾਬ ਦਿਲਜੀਤ ਨੂੰ ਪਤਾ ਸੀ। ਤੇ 50 ਲੱਖ ਜਿੱਤਣ ਤੋਂ ਬਾਅਦ ਟਾਈਮ ਪੂਰਾ ਹੋ ਗਿਆ, ਪਰ ਉਹ ਬੰਦੇ ਦਾ ਕੀ ਆ ਅਜੇ ਬੌਧਿਕਤਾ ਦਾ ਲੈਵਲ ਕੀ ਆ ਖਤਮ ਨਹੀਂ ਹੋਇਆ ਸੀ। ਤੇ ਪੰਜਾਬੀਆਂ ਦੀ ਜਿਹੜੀ ਉਹਨੇ ਬੌਧਿਕਤਾ ਦਾ ਉੱਥੇ ਸਬੂਤ ਪੇਸ਼ ਕੀਤਾ, ਉਹਦੇ ਵੀ ਵਾਰੇ ਵਾਰੇ ਜਾਈਏ ਯਾਰ।
ਤੇ ਸਾਰੇ ਪ੍ਰੋਗਰਾਮ ਦੇ ਵਿੱਚ ਲਗਭਗ ਵਾਰ-ਵਾਰ ਕੀ ਜਿਹੜਾ ਉੱਥੇ QR code ਦਿਖਾਇਆ ਜਾਂਦਾ ਸੀ, ਉਹ ਕਿਹਨਾਂ ਦਾ ਸੀ? ਗਲੋਬਲ ਸਿੱਖ ਵਾਲੇ, ਮੈਂ ਕਿਹਾ ਅਮਰਪ੍ਰੀਤ ਹੋਰਾਂ ਦਾ, ਉਹ ਸੰਸਥਾ ਦਾ ਜਿਹੜੀ ਨੇ ਸਭ ਤੋਂ ਵੱਧ ਹੜ੍ਹਾਂ ਦੇ ਵਿੱਚ ਉੱਥੇ ਕੀ ਆ ਲੋਕਾਂ ਦੀ ਸਪੋਰਟ ਕੀਤੀ ਆ ਤੇ ਪੂਰੇ ਪੰਜਾਬ ਦੇ ਲੋਕਾਂ ਦੀ ਬਾਂਹ ਫੜਨ ਦੀ ਵਾਰ-ਵਾਰ ਉੱਥੇ ਅਪੀਲ ਹੋਈ ਆ ਤੇ ਵਾਰ-ਵਾਰ ਜਿਹੜਾ QR code ਚੱਲਿਆ, ਉਹਦੇ ਵਿੱਚ ਵਾਰ-ਵਾਰ ਲੋਕਾਂ ਨੂੰ ਇਹੀ ਗੱਲ ਕਹੀ ਆ ਕਿ ਵੱਧ ਤੋਂ ਵੱਧ ਕੀ ਆ ਉਹਨਾਂ ਲੋਕਾਂ ਨੂੰ ਕੀ ਆ ਸਾਥ ਦਿਓ ਜਿਹੜੇ ਬੰਦੇ ਹੜ੍ਹਾਂ 'ਚ ਰੁੜ ਗਏ ਆ। ਕੀ ਇਸ ਗੱਲ 'ਚ ਵੀ ਦਿਲਜੀਤ ਗਲਤ ਆ? ਉਹ ਵਾਰ-ਵਾਰ ਕਹਿੰਦਾ ਰਿਹਾ, ਉਹ 50 ਦਾ ਲੱਖ ਜਿਹੜਾ ਜਿੱਤਿਆ ਉਹ ਸਾਰੇ ਦਾ ਸਾਰਾ ਕੀ ਹੈ ਗਲੋਬਲ ਸਿੱਖ ਵਾਲਿਆਂ ਦੇ ਖਾਤੇ 'ਚ ਪਾਇਆ ਗਿਆ ਤਾਂ ਕਿ ਉੱਥੇ ਲੋਕਾਂ ਦੀ ਮਦਦ ਹੋ ਸਕੇ। ਪੰਜਾਬ ਦੇ ਦਰਦ ਨੂੰ ਐਡੇ ਵੱਡੇ ਮੰਚ ਤੇ ਰੱਖਣ ਵਾਲੇ ਬੰਦੇ ਦੀ ਵਿਰੋਧਤਾ ਕਰਨ ਵਾਲਿਓ, ਮਾੜੀ ਮੋਟੀ ਤਾਂ ਸ਼ਰਮ ਕਰ ਲਓ ਯਾਰ। ਜੇ ਇੰਨਾ ਵਿਰੋਧ ਕਰਨ ਦਾ ਸ਼ੌਂਕ ਆ ਨਾ ਤੁਹਾਨੂੰ, ਫਿਰ ਪੰਜਾਬ 95 ਦਾ ਕੀ ਆ ਬੰਦ ਕਰਨ ਦਾ ਵਿਰੋਧ ਕਰੋ, ਜਿਹੜਾ ਕੀ ਆ ਰੋਕ ਰੱਖੀ ਆ, ਜਿਹਦੇ ਵਿੱਚ ਉਹਨੇ ਜਸਵੰਤ ਖਾਲੜਾ ਜੀ ਨਾਲ ਨਹੀਂ ਪੂਰੇ ਕੀ ਆ 25,000 ਜਿਹੜੇ ਕੀ ਆ ਸਿਵੇ ਬਲੇ ਸੀ, ਜਿਹੜੇ ਸਿਵੇ ਫਰੋਲਣ ਵਾਲਾ ਜਸਵੰਤ ਖਾਲੜਾ ਵੀ ਕੀ ਆ ਫਿਰ ਸਿਵਿਆਂ ਦੇ ਰਾਹ ਤੋਰਿਆ ਗਿਆ। ਉਸ ਬੰਦੇ ਦੀ ਜੀਵਨੀ ਦੇ ਉੱਤੇ ਬਣੀ ਹੋਈ ਫਿਲਮ ਦੇ ਵਿੱਚ ਉਹ ਕਿਰਦਾਰ ਨਿਭਾਉਣ ਵਾਲਾ ਬੰਦਾ ਪੰਜਾਬ ਦਾ ਦੁਸ਼ਮਣ ਹੋ ਸਕਦਾ, ਪੰਜਾਬੀਅਤ ਦਾ ਦੁਸ਼ਮਣ ਹੋ ਸਕਦਾ, ਸਿੱਖਾਂ ਦਾ ਦੁਸ਼ਮਣ ਹੋ ਸਕਦਾ? ਮਾੜੀ ਮੋਟੀ ਤਾਂ ਸ਼ਰਮ ਕਰ ਲਿਆ ਕਰੋ ਜਿਹੜੇ ਬੋਲਣ ਵੇਲੇ। ਬਾਲੀਵੁੱਡ ਦੇ ਕਹਿੰਦੇ ਕਹਾਉਂਦੇ ਕਲਾਕਾਰ ਕੀ ਆ ਉਹਨੂੰ ਸਟੇਜ ਦੇ ਉੱਤੇ ਉਹਦੇ ਨਾਲ ਖੜ ਕੇ ਪਰਫਾਰਮ ਕਰਨ ਵਾਸਤੇ ਤਰਸਦੇ ਆ ਤੇ ਅਸੀਂ ਉਸ ਸਟੇਜ ਤੋਂ ਲੱਤ ਫੜ ਕੇ ਕਿ ਉਹਨੂੰ ਥੱਲੇ ਲਾਹੁਣ ਨੂੰ ਫਿਰਦੇ ਆ। ਐ ਨਹੀਂ ਲਹਿੰਦਾ, ਚੰਦ ਤੇ ਥੁੱਕਿਆ ਕਹਿੰਦੇ ਕੀ ਆ ਮੂੰਹ ਤੇ ਹੀ ਪੈਂਦਾ। ਤਾਂ ਪਿੱਛੇ ਜੇ ਦੇਖਿਆ ਹੋਊ, ਮੀਕੇ ਵਰਗਿਆਂ ਨੇ, ਬੀ ਪਰਾਕ ਵਰਗਿਆਂ ਨੇ ਤੇ ਗੁਰੂ ਰੰਧਾਵੇ ਵਰਗਿਆਂ ਨੇ ਥੁੱਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਬੰਦਾ ਇੰਨੀ ਕੁ ਉਚਾਈ ਤੇ ਵਗ ਗਿਆ, ਨਾ ਤਾਂ ਤੁਹਾਡੇ ਤੋਂ ਲੱਤ ਫੜੀ ਜਾਣੀ ਆ, ਨਾ ਉਹਨਾਂ ਤੋਂ ਜਿਹੜੇ ਕੀ ਆ ਉਹਦੀ ਨਿੰਦਿਆ ਕਰਦਾ ਜਿਨ੍ਹਾਂ ਤੋਂ ਰੀਸ ਨਹੀਂ ਹੁੰਦੀ। ਮੈਂ ਪੰਜਾਬ 95 ਰੁਕੀ ਦੇ ਕਾਰਨ ਕੀ ਆ, ਉਹ ਦੱਸ ਦਿਓ ਜਿਹੜੇ ਬੰਦੇ ਕੀ ਆ ਉਹਦਾ ਵਿਰੋਧ ਕਰਦੇ ਆ। ਅਸਲ ਦੇ ਵਿੱਚ ਕੀ ਆ, ਪੰਜਾਬ 95 ਦੇ ਵਿੱਚ ਉਹਨੇ ਜੋ ਚੀਜ਼ ਡਾਕੂਮੈਂਟਡ ਹੈਗੀ ਆ, ਕੱਲੀ ਕੱਲੀ ਚੀਜ਼ ਜਿਹੜੀ ਕੋਰਟਾਂ 'ਚ ਪ੍ਰੂਵ ਹੋਈ ਵੀ ਆ, ਉਹਦੇ ਦੇ ਆਧਾਰ ਤੋਂ ਉਹ ਬੰਦੇ ਨੇ ਇੱਕ ਫਿਲਮ ਬਣਾਤੀ। ਚਾਹੇ ਕਾਂਗਰਸ ਹੋਵੇ ਚਾਹੇ ਭਾਜਪਾ, ਉਹ ਸਾਰੇ ਜਾਣਦੇ ਕਿ ਪੰਜਾਬ ਦਾ ਜੇ ਸਹੀ ਨੈਰੇਟਿਵ ਦੁਨੀਆ ਦੇ ਵਿੱਚ ਜਾਂਦਾ ਤਾਂ ਲੋਕ ਸਮਝ ਜਾਣਗੇ ਕਿ ਪੰਜਾਬੀ ਯਾਰ ਹਨ ਕੌਣ, ਇਹਨਾਂ ਦੀ ਅਸਲੀਅਤ ਕੀ ਆ ਤੇ ਸੱਚ ਕੀ ਆ। ਤੇ ਸਾਡੇ ਸੱਚ ਨੂੰ ਦਬਾਉਣ ਵਾਸਤੇ ਮੁੱਢ ਕਦੀਮ ਤੋਂ ਕੋਸ਼ਿਸ਼ਾਂ ਤੁਰੀਆਂ ਆਉਂਦੀਆਂ, ਪਰ ਇਹ ਦਿਲਜੀਤ ਉਹ ਆ ਜਿਹੜਾ ਉਹ ਨੈਰੇਟਿਵ ਨੂੰ ਤੋੜ ਰਿਹਾ। ਅਗਰੈਸਿਵ ਹੋ ਕੇ ਗਾਲਾਂ ਕੱਢਣ ਵਾਲੇ ਪੰਜਾਬੀ ਜਾਂ ਮਜ਼ਾਕ ਉਡਾਉਣ ਵਾਲੇ ਪੰਜਾਬੀਆਂ ਤੋਂ ਇੱਕ ਸਲੀਕੇ ਵਾਲਾ ਸੋਬਰ ਤੇ ਇੱਕ ਤਹਿਜ਼ੀਬ ਵਾਲੇ ਸਰਦਾਰ ਦਾ ਜਿਹੜਾ ਕਿਰਦਾਰ ਪੇਸ਼ ਕਰ ਰਿਹਾ ਦੁਨੀਆ ਦੇ ਵਿੱਚ, ਸ਼ਾਇਦ ਸਾਥੋਂ ਉਹ ਹਜ਼ਮ ਨਹੀਂ ਹੁੰਦਾ। ਜੇ ਅਸਲ 'ਚ ਵਿਰੋਧਤਾ ਕਰਨੀ ਆ ਨਾ, ਤਾਂ ਆਓ ਰਲ ਕੇ ਉਹ ਫਿਲਮ ਨੂੰ ਬਾਹਰ ਕਢਵਾਉਣ ਵਾਸਤੇ ਵਿਰੋਧ ਕਰੀਏ ਸੈਂਸਰ ਬੋਰਡ ਦਾ, ਜਿਹੜੇ ਨੇ ਉਹ ਫਿਲਮ ਰੋਕੀ ਵੀ ਆ। ਜਦੋਂ ਉਹ ਮੂਵੀ ਦੇ ਵਿੱਚ ਕੀ ਆ ਸਟਾਰਟਿੰਗ ਦੇ ਵਿੱਚ ਡਿਸਕਲੇਮਰ ਲੱਗਣਾ ਨਾ ਕਿ ਇਹ ਸੱਚੀਆਂ ਘਟਨਾਵਾਂ ਦੇ ਉੱਤੇ ਆਧਾਰਿਤ ਆ, ਤੇ ਉਹ ਫਿਲਮ ਦੁਨੀਆ ਦੇ ਵਿੱਚ ਰਿਲੀਜ਼ ਹੋ ਜਾਣੀ ਆ, ਜਿਹਦੇ ਵਿੱਚ ਪੰਜਾਬ ਦੇ ਦੁੱਖ ਨੂੰ ਬਿਆਨ ਕੀਤਾ ਗਿਆ ਕਿ ਕਿਸ ਤਰੀਕੇ ਨਾਲ ਕਿਹਦੇ ਕਰਕੇ ਪੰਜਾਬ ਅੱਤਵਾਦ ਦੇ ਕੀ ਆ ਰਾਹ ਪਿਆ, ਕਿਹਦੇ ਕਰਕੇ ਸਾਡੇ ਪੁੱਤ ਜਿਹੜੇ ਕੀ ਆ ਸਿਵਿਆਂ ਦੇ ਰਾਹ ਪਏ ਆ। ਉਹ ਸੱਚ ਜੇ ਪੇਸ਼ ਹੋ ਜਾਂਦਾ ਤਾਂ ਦੁਨੀਆ ਦੇ ਵਿੱਚ ਕੀ ਆ ਸਾਡਾ ਪੰਜਾਬ ਦਾ, ਪੰਜਾਬੀ ਦਾ ਨੈਰੇਟਿਵ ਹੀ ਚੇਂਜ ਹੋ ਜਾਣਾ, ਸਿੱਖਾਂ ਦਾ ਨੈਰੇਟਿਵ ਚੇਂਜ ਹੋ ਜਾਣਾ। ਜੇ ਅਸਲ 'ਚ ਵਿਰੋਧਤਾ ਕਰਨੀ ਆ ਤਾਂ ਆਓ ਰਲ ਕੇ ਆਪਾਂ ਉਹਨੂੰ ਰੋਕਣ ਵਾਲਿਆਂ ਦਾ ਵਿਰੋਧ ਕਰੀਏ ਤੇ ਦਿਲਜੀਤ ਦਾ ਸਾਥ ਦਈਏ। ਅਖੀਰ 'ਚ ਇਹੀ ਕਹੂੰ ਕਿ ਜੇ ਪੰਜਾਬੀ ਪੰਜਾਬੀ ਨੂੰ ਨਾ ਮਾਰੇ ਤਾਂ ਪੰਜਾਬ ਦੇ ਹੋ ਜਾਣ ਵਾਰੇ ਨਿਆਰੇ।